ਸਰ, ਬੀਤੇ ਦਿਨੀ ਪੰਜਾਬ ਦੇ ਡੀਜੀਪੀ ਨੇ ਭ੍ਰਿਸ਼ਟਾਚਾਰ ਵਿੱਚ ਫਸੇ ਹੋਏ 52 ਪੁਲਿਸ ਅਫਸਰਾਂ ਨੂੰ DISMISS ਕੀਤਾ ਹੈ।
ਕਿ ਪੰਜਾਬ ਭਰ ਦੇ ਇਕੱਲੇ ਪੁਲਿਸ ਪ੍ਰਸ਼ਾਸਨ ਨਹੀਂ ਬਲਕਿ ਹਰ ਇੱਕ ਵਿਭਾਗ ਦੇ ਵਿੱਚ, ਹਰ ਇੱਕ ਵਰਗ ਦੇ ਵਿੱਚ ਜਿਹੜਾ ਇੱਕ ਚੰਗਾ ਮੈਸੇਜ ਗਿਆ, ਸੁਨੇਹਾ ਗਿਆ ਕਿ ਸੱਚਮੁੱਚ ਪੰਜਾਬ ਸਰਕਾਰ ਹੈ ਜਿਹੜੀ ਉਹ ਪੁਲਿਸ, ਮਾਫੀ ਚਾਹੁੰਦਾ, ਭ੍ਰਿਸ਼ਟਾਚਾਰ ਨੂੰ ਲੈ ਕੇ ਕਾਫੀ ਸਖਤਾਈ ਵਰਤ ਰਹੀ ਹੈ ਜੀ।
ਕਿ ਜੇ ਕੋਈ ਕਿਸੇ ਇਲਾਕੇ ਦੇ ਵਿੱਚ ਕਰਪਸ਼ਨ ਹੁੰਦਾ ਜਾਂ ਭ੍ਰਿਸ਼ਟਾਚਾਰ ਹੁੰਦੀ ਹੈ ਤੇ ਭ੍ਰਿਸ਼ਟਾਚਾਰ ਕਰਨੇ ਵਾਲੇ ਦਾ ਨਹੀਂ, ਉੱਥੇ ਦੇ ਡੀਸੀ, ਐਸਐਚਓ ਜਾਂ ਐਸਐਸਪੀ ਉੱਪਰ ਜਿਹੜਾ ਕੋਈ ਜ਼ਿੰਮੇਵਾਰ ਹੋਊਗਾ ਉਹ।
ਕਿ ਤੁਸੀਂ ਕਹਿੰਦੇ ਹੋ ਇਲਾਕੇ ਦਾ ਡੀਸੀ ਜ਼ਿੰਮੇਵਾਰ ਹੋਏਗਾ, ਐਸਐਸਪੀ ਜ਼ਿੰਮੇਵਾਰ ਹੋਏਗਾ, ਐਸਐਚਓ ਜ਼ਿੰਮੇਵਾਰ ਹੋਏਗਾ ਤੇ ਫੀਡਬੈਕ ਦੇਣਗੇ ਤੁਹਾਡੇ ਐਮਐਲਏ, ਐਮਪੀ ਕਿ ਉਹ ਦੁੱਧ ਧੋਤੇ ਨੇ।
ਬਿਲਕੁਲ। ਬਿਲਕੁਲ। ਜੀ।
ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਤੁਸੀਂ ਦੂਜਿਆਂ ਵੱਲ ਉਹ ਕਰਿਓ ਉਂਗਲ, ਹੈ ਨਾ?
ਸੋਟਾ ਮਾਰੋ, ਬਿਲਕੁਲ। ਜੀ। ਕਿਸੇ ਕਿ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਇੱਕ ਪਾਰਕ ਬਣੀ ਹੈ, ਸ਼ਾਇਦ ਈਕੋ ਪਾਰਕ ਨਾਂ ਹੈ ਉਹਦਾ, ਈਕੋ ਪਾਰਕ ਹੈ ਨਾ, ਧੋਬੀ ਘਾਟ ਵਾਲੀ, 72 ਲੱਖ ਰੁਪਈਆ ਲੱਗਾ, ਪਰ ਮੈਨੂੰ ਤਾਂ ਲੱਗਦਾ ਉੱਥੇ 72,000 ਵੀ ਨਹੀਂ ਲੱਗਾ।
ਈਕੋ ਪਾਰਕ ਧੋਬੀ ਘਾਟ। ਉੱਥੇ ਕੋਈ ਅਫਸਰ ਜਾ ਕੇ ਕਹਿ ਦੇਵੇ ਕਿ ਮੈਂ ਕਹਿੰਦਾ 45 ਲੱਖ, 46 ਲੱਖ ਦਾ ਉੱਥੇ 10% ਜਾਂ 20% ਵੀ ਉੱਥੇ ਲੱਗਾ ਹੋਇਆ, ਕਾਹਦੇ ਤੇ ਲਾਤਾ?
ਹੂੰ ਹੂੰ
ਉਹ ਸਫਾਈ ਕਰਾਤੀ ਤੁਸੀਂ 45 ਲੱਖ ਦੇ, ਜਾਂ ਏਡੇ ਏਡੇ ਜਿਹੜੇ ਉਹ ਪੱਥਰ ਲਾਏ ਵਾ, ਉਹ ਸਾਡੇ ਲਾਈਵ ਤੋਂ ਬਾਅਦ, ਖਬਰ ਤੋਂ ਬਾਅਦ ਰੰਗ ਕੀਤਾ ਉਹਨਾਂ ਪੱਥਰਾਂ ਨੂੰ, ਤੇ ਕੀ ਉਹ ਰੰਗ ਤੇ 45 ਲੱਖ ਰੁਪਈਆ ਲਾਤਾ?
ਜੀ। ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, HoshiarpurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ PreetGrewal ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਜਿਸ ਮੁੱਦੇ ਉੱਪਰ ਗੱਲਬਾਤ ਕਰਾਂਗੇ ਜੀ, ਉਹ ਮੁੱਦਾ ਹੈ ਜੀ ਭ੍ਰਿਸ਼ਟਾਚਾਰ ਦੇ ਉੱਪਰ। ਬੀਤੇ ਦਿਨੀ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਨੂੰ ਮੰਨਦੇ ਹੋਏ ਪੰਜਾਬ ਦੇ ਡੀਜੀਪੀ ਨੇ ਭ੍ਰਿਸ਼ਟਾਚਾਰ ਵਿੱਚ ਫਸੇ ਹੋਏ 52 ਪੁਲਿਸ ਅਫਸਰਾਂ ਨੂੰ DISMISS ਕੀਤਾ ਹੈ ਤੇ ਜਿਹਦੇ ਕਰਕੇ ਪੁਲਿਸ ਮਹਿਕਮੇ ਦੇ ਵਿੱਚ ਕਾਫੀ ਤਰਥੱਲੀ ਮੱਚੀ ਹੋਈ ਹੈ। ਅੱਜ ਆਪਾਂ ਇਸ ਮੁੱਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਫਿਰ ਤੋਂ ਮੌਜੂਦ ਨੇ ਮਿਸਟਰ ChetanKashyap ਜੀ, ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਰ, ਬੀਤੇ ਦਿਨੀ ਪੰਜਾਬ ਦੇ ਡੀਜੀਪੀ ਨੇ ਭ੍ਰਿਸ਼ਟਾਚਾਰ ਵਿੱਚ ਫਸੇ ਹੋਏ 52 ਪੁਲਿਸ ਅਫਸਰਾਂ ਨੂੰ DISMISS ਕੀਤਾ ਹੈ। ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਕੁਝ ਸੁਧਾਰ ਆਊਗਾ ਜੀ?
ਜੀ ਪ੍ਰੀਤ ਜੀ, ਬੀਤੇ 2 ਦਿਨ ਪਹਿਲਾਂ ਪੰਜਾਬ ਦੇ ਡੀਜੀਪੀ ਮਾਨਯੋਗ ਗੌਰਵ ਯਾਦਵ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਜਿਸ ਵਿੱਚ ਮੀਡੀਆ ਨੂੰ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਪੰਜਾਬ ਸਰਕਾਰ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀਆਂ ਬਹੁਤ ਸਾਰੀਆਂ ਦੁਹਾਈਆਂ ਇਹਨਾਂ ਵੱਲੋਂ ਦਿੱਤੀਆਂ ਗਈਆਂ ਸੀ।
ਜੀ।
ਤਾਂ ਉਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਸੀ।
ਬਿਲਕੁਲ। ਜੀ।
ਤਾਂ ਬਹੁਤ ਸਾਰੀਆਂ ਉਸ ਤੇ ਸ਼ਿਕਾਇਤਾਂ ਪਹਿਲੇ ਦਿਨ ਹੀ ਪ੍ਰਾਪਤ ਹੋਈਆਂ ਸੀ, ਹਾਲਾਂਕਿ ਜਿਸ ਤੇ ਕਾਰਵਾਈ ਵੀ ਹੋਈ ਸੀ। ਕਾਰਵਾਈ ਹੋਣੀ ਸੁਭਾਵਿਕ ਵੀ ਸੀ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਉਹ ਨਵਾਂ ਦਿਨ ਆ ਜਿਹੜਾ ਆਮ ਆਦਮੀ ਪਾਰਟੀ ਲਈ ਚੜ੍ਹਿਆ ਸੀ, ਪਹਿਲਾ ਦਿਨ ਸੀ ਭਾਵ।
ਜੀ।
ਸੋ ਉਸ ਤੋਂ ਬਾਅਦ ਲਗਾਤਾਰ ਕਾਰਵਾਈਆਂ ਹੁੰਦੀਆਂ ਵੀ ਨੇ। ਤਾਂ ਹੁਣ ਜੇਕਰ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ 2 ਦਿਨ ਪਹਿਲਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਵੱਡੀ ਕਾਰਵਾਈ ਕੀਤੀ ਹੈ। ਲਗਭਗ 52 ਪੁਲਿਸ ਇੰਸਪੈਕਟਰਾਂ ਨੂੰ, ਯਾਨੀ ਕਿ ਆਲਾ ਅਧਿਕਾਰੀ ਹੁੰਦੇ ਨੇ, ਉਹਨਾਂ ਨੂੰ ਜਿਹਨਾਂ ਤੇ ਭ੍ਰਿਸ਼ਟਾਚਾਰ ਦੇ ਚਾਰਜ ਸਨ, ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ, ਉਹਨਾਂ ਨੂੰ ਨੌਕਰੀ ਤੋਂ ਜਿਹੜਾ ਪੱਕੇ ਤੌਰ ਤੇ DISMISS ਕਰ ਦਿੱਤਾ ਗਿਆ। ਸੋ ਇਹ ਜਦੋਂ ਫੈਸਲਾ ਆਉਂਦਾ ਹੈ ਤਾਂ ਜ਼ਰੂਰ ਹੈ ਜਿਹੜਾ ਸਮੁੱਚਾ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਪੰਜਾਬ ਭਰ ਦਾ, ਤਾਂ ਉਸ ਵਿੱਚ ਤਰਸੱਲੀ ਵੀ ਮੱਚਦੀ ਹੈ। ਤਾਂ ਲੋਕਾਂ ਨੇ ਵੀ ਇਸ ਫੈਸਲੇ ਨੂੰ ਸਰਾਹਿਆ, ਕਿਉਂਕਿ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਤੇ ਬੀਤੇ ਬੀਤੇ ਸਮੇਂ ਦੌਰਾਨ ਵਿਜੀਲੈਂਸ ਵੱਲੋਂ ਕਈ ਪੁਲਿਸ ਅਫਸਰਾਂ ਨੂੰ ਜਿਹੜਾ ਉਹ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕੀਤਾ ਗਿਆ। ਤਾਜ਼ਾ ਮਾਮਲਾ ਜਿਹੜਾ ਗੜਸ਼ੰਕਰ ਤੋਂ ਸਾਹਮਣੇ ਆਇਆ ਸੀ, ਉਸ ਤੋਂ ਪਹਿਲਾਂ ਹੁਸ਼ਿਆਰਪੁਰ ਮਾਡਲ ਟਾਊਨ ਥਾਣੇ ਤੋਂ ਵੀ ਸਾਹਮਣੇ ਆਇਆ ਸੀ, ਤਲਵਾੜਾ ਦਾ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ। ਸਮੇਂ-ਸਮੇਂ ਤੇ ਵਿਜੀਲੈਂਸ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੀ ਰਹਿੰਦੀ ਹੈ। ਤੇ ਹੁਣ ਇਹ ਪੰਜਾਬ ਸਰਕਾਰ ਨੇ ਖੁਦ ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਸਨ, ਉਹਨਾਂ ਨੂੰ ਜਿਹੜਾ DISMISS ਕੀਤਾ। ਮੈਨੂੰ ਲੱਗਦਾ ਕਿ ਪੰਜਾਬ ਭਰ ਦੇ ਇਕੱਲੇ ਪੁਲਿਸ ਪ੍ਰਸ਼ਾਸਨ ਨਹੀਂ ਬਲਕਿ ਹਰ ਇੱਕ ਵਿਭਾਗ ਦੇ ਵਿੱਚ, ਹਰ ਇੱਕ ਵਰਗ ਦੇ ਵਿੱਚ ਜਿਹੜਾ ਇੱਕ ਚੰਗਾ ਮੈਸੇਜ ਗਿਆ, ਸੁਨੇਹਾ ਗਿਆ ਕਿ ਸੱਚਮੁੱਚ ਪੰਜਾਬ ਸਰਕਾਰ ਹੈ ਜਿਹੜੀ ਉਹ ਪੁਲਿਸ ਮਾਫੀ ਚਾਹੁੰਦਾ ਭ੍ਰਿਸ਼ਟਾਚਾਰ ਨੂੰ ਲੈ ਕੇ ਕਾਫੀ ਸਖਤਾਈ ਵਰਤ ਰਹੀ ਹੈ ਜੀ।
ਚੇਤਨ ਜੀ, ਮੈਂ ਨਾ ਵੀਡੀਓਜ਼ ਦੇਖ ਰਿਹਾ ਸੀਗਾ ਕਿ ਵੀਡੀਓ ਵਿੱਚ ਮੈਂ ਦੇਖਿਆ ਕਿ ਇੱਕ ਪੰਜਾਬ ਸਰਕਾਰ ਦਾ ਇੱਕ ਹੋਰ ਬਿਆਨ ਆਇਆ ਕਿ ਜੇ ਕੋਈ ਕਿਸੇ ਇਲਾਕੇ ਦੇ ਵਿੱਚ ਕਰਪਸ਼ਨ ਹੁੰਦਾ ਜਾਂ ਭ੍ਰਿਸ਼ਟਾਚਾਰ ਹੁੰਦੀ ਹੈ ਤੇ ਭ੍ਰਿਸ਼ਟਾਚਾਰ ਕਰਨੇ ਵਾਲੇ ਦਾ ਨਹੀਂ, ਉੱਥੇ ਦੇ ਡੀਸੀ, ਐਸਐਚਓ ਜਾਂ ਐਸਐਸਪੀ ਉੱਪਰ ਜਿਹੜਾ ਕੋਈ ਜ਼ਿੰਮੇਵਾਰ ਹੋਊਗਾ ਉਹ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਪ੍ਰੀਤ ਜੀ, ਫੈਸਲਾ ਆਇਆ 10 ਦਿਨ ਪਹਿਲਾਂ ਹੀ ਆਇਆ, 8-10 ਦਿਨ ਪਹਿਲਾਂ ਕਿ ਜੇਕਰ ਕਿਸੇ ਇਲਾਕੇ ਦੇ ਵਿੱਚ ਭ੍ਰਿਸ਼ਟਾਚਾਰ ਹੁੰਦਾ ਤਾਂ ਉੱਥੋਂ ਦੇ ਐਸਐਸਪੀ, ਡੀਸੀ ਜਾਂ ਐਸਐਚਓਜ਼ ਜ਼ਿੰਮੇਵਾਰ ਹੋਣਗੇ।
ਜੀ, ਜੀ।
ਤਾਂ ਪਰੰਤੂ ਇਸ ਤੋਂ ਵੀ ਵੱਡੀ ਹਾਸੋਹੀਣੀ ਗੱਲ ਆ, ਕਹਿੰਦੇ ਜੀ ਅਸੀਂ ਜਿਹੜੀ ਇਹਦੀ ਫੀਡਬੈਕ ਲਵਾਂਗੇ ਇਹਨਾਂ ਅਫਸਰਾਂ ਦੀ ਜਾਂ ਤੁਹਾਨੂੰ ਜੋ ਵੀ ਸ਼ਿਕਾਇਤਾਂ ਪ੍ਰਾਪਤ ਹੋਣਗੀਆਂ ਉਹ ਅਸੀਂ MLA's ਜਾਂ ਐਮਪੀਸ ਤੋਂ ਲਵਾਂਗੇ ਜਾਂ ਜੋ ਸਾਡੇ ਕੈਬਨਿਟ ਮਿਨਿਸਟਰ ਨੇ ਉਹਨਾਂ ਤੋਂ ਲਵਾਂਗੇ। ਤਾਂ ਪਬਲਿਕ ਨੂੰ ਵੀ ਸ਼ਾਮਲ ਕੀਤਾ ਗਿਆ ਕਿ ਅਸੀਂ ਪਬਲਿਕ ਤੋਂ ਵੀ ਲਵਾਂਗੇ। ਦੇਖੋ, ਪਬਲਿਕ ਤੋਂ ਜਵਾਬਦੇਹੀ ਲੈਣੀ ਜਾਂ ਫੀਡਬੈਕ ਲੈਣਾ ਇੱਕ ਬਣਦਾ ਵੀ ਹੈ, ਪਰੰਤੂ ਮੈਂ ਕਹਿੰਦਾ MLA, MP ਇਹ ਦੁੱਧ ਧੋਤੇ ਹੋਏ ਨੇ। ਕਿੰਨੇ ਆਮ ਆਦਮੀ ਪਾਰਟੀ ਦੇ MLA's ਨੇ ਜਾਂ ਮਿਨਿਸਟਰ ਵੀ ਰਹੇ ਨੇ ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਜਿਹੜੇ ਚਾਰਜ ਲੱਗਦੇ ਰਹੇ ਨੇ, ਮਾਮਲੇ ਵੀ ਦਰਜ ਹੋਏ ਨੇ। ਤਾਂ ਕਿਸ ਤਰ੍ਹਾਂ ਅਸੀਂ ਉਮੀਦ ਕਰ ਸਕਦੇ ਹਾਂ ਕਿ ਜੇਕਰ ਜਿਹੜੇ MLA ਜਾਂ ਜਿਹੜੇ ਮੰਤਰੀ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਸਨ ਉਹ ਸਹੀ ਤੇ ਸਟੀਕ ਜਾਣੀ ਉੱਪਰ ਤੱਕ ਪਹੁੰਚਾਉਣਗੇ? ਸਵਾਲ ਤਾਂ ਇਹ ਸੀਗਾ ਕਿ ਆਪਾਂ ਨੰਬਰ ਜਾਰੀ ਕਰੋ ਫਿਰ ਇੱਕ ਵਾਰ ਮੁੜ ਤੋਂ, ਜੇਕਰ ਤੁਸੀਂ ਸੱਚਮੁੱਚ ਚਾਹੁੰਦੇ ਹੋ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ, ਕਿ ਜਿਹੜਾ ਸਿੱਧਾ ਸੀਐਮ ਆਫਿਸ ਤੱਕ ਇਹ ਨੰਬਰ ਜਾਣ, ਇੱਕ ਨੰਬਰ ਕਿਉਂ, 2-4 ਨੰਬਰ ਜਿਹੜੇ ਇਹਨਾਂ ਨੂੰ ਜਾਰੀ ਕਰਨੇ ਚਾਹੀਦੇ ਨੇ ਜਿੱਥੇ ਆਮ ਲੋਕ ਸ਼ਿਕਾਇਤਾਂ ਕਰਨ ਜਾਂ ਫੀਡਬੈਕ ਦੇਣ ਕਿ ਭਾਈ ਇਹ ਅਫਸਰ ਕਿਹੋ ਜਿਹਾ ਕੰਮ ਕਰ ਰਿਹਾ, ਕਿਹੋ ਜਿਹਾ ਨਹੀਂ। ਕਿਉਂਕਿ ਹਰ ਇੱਕ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਜੋ ਨੈਗੇਟਿਵਿਟੀ ਹੀ ਦੇ ਤੌਰ ਤੇ ਹੀ ਰਹਿੰਦਾ, ਚਾਹੇ ਉਹ ਡੀਸੀ ਨੂੰ ਹੋਵੇ, ਐਸਐਸਪੀ ਨੂੰ ਹੋਵੇ, ਕਿਸੇ ਵੀ ਤਰ੍ਹਾਂ ਦਾ ਉਹ ਅਫਸਰ ਹੋਵੇ। ਤਾਂ ਠੀਕ ਹੈ, ਵਧੀਆ ਗੱਲ ਹੈ, ਪਬਲਿਕ ਤੋਂ ਫੀਡਬੈਕ ਲੈਣਾ ਬਣਦਾ ਕਿਉਂਕਿ ਪਬਲਿਕ ਤੇ ਸਿਰ ਤੇ ਸੱਤਾ ਹਾਸਲ ਹੁੰਦੀ ਹੈ ਕਿਸੇ ਵੀ ਪਾਰਟੀ ਨੂੰ। ਪਰੰਤੂ ਉਹ ਗੱਲ ਕਿਤੇ ਨਾ ਕਿਤੇ ਖਟਕ ਰਹੀ ਹੈ ਕਿ ਅਸੀਂ MLA, MP ਜਾਂ ਕੈਬਨਿਟ ਮਿਨਿਸਟਰ ਤੋਂ ਫੀਡਬੈਕ ਲਵਾਂਗੇ ਕਿ ਅਫਸਰ ਜਾਂ ਤੁਹਾਡੇ ਇਲਾਕੇ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ ਜਾਂ ਨਹੀਂ। ਸਵਾਲ ਇਹ ਹੈ ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਇਹਨਾਂ ਦੇ ਕੈਬਨਿਟ ਮੰਤਰੀ ਉਸ ਵਕਤ ਇੱਕ ਸਿਹਤ ਮੰਤਰੀ ਸੀ ਵਿਜੇ ਸਿੰਗਲਾ ਮਾਨਸਾ ਤੋਂ, ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਨੂੰ ਚੋਣਾਂ ਦੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਰਾਇਆ ਸੀ, ਤਾਂ ਉਹਨਾਂ ਤੇ ਕਰਪਸ਼ਨ ਦੇ ਚਾਰਜ ਲੱਗਦੇ ਨੇ, ਉਹਨਾਂ ਨੂੰ ਜੇਲ੍ਹ ਦੀ ਜਿਹੜੀ ਉਹ ਸੈਰ ਕਰਨੀ ਪੈਂਦੀ ਹੈ, ਜੇਲ੍ਹ ਦੀ ਰੋਟੀ ਖਾਣੀ ਪੈਂਦੀ ਹੈ।
ਜੀ,
ਉਸ ਤੋਂ ਬਾਅਦ ਇਹਨਾਂ ਦਾ ਇੱਕ ਵਿਧਾਇਕ ਸੀ ਅਮਿਤ ਕੋਟ ਫੱਤਾ, ਅਮਿਤ ਰਤਨ ਕੇ ਅਮਨ ਰਤਨ, ਕੁਛ ਇੱਦਾਂ ਦਾ ਨਾਮ ਸੀ, ਕੋਟ ਫੱਤਾ ਸ਼ਾਇਦ ਕੋਟ ਫੱਤੂ, ਕੁਛ ਇਸ ਤਰ੍ਹਾਂ ਦਾ ਨਾਮ ਸੀ ਵਿਧਾਇਕ ਦਾ।
ਜੀ,
ਵਿਜੀਲੈਂਸ ਨੇ 5 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਉਸ ਨੂੰ ਕਾਬੂ ਕੀਤਾ।
ਹੂੰ ਹੂੰ
ਇਹਨਾਂ ਦਾ ਇੱਕ ਹੋਰ ਕੈਬਨਿਟ ਮਿਨਿਸਟਰ ਸੀ, ਉਸ ਤੇ ਜਿਹੜੇ ਚਾਰਜ ਲੱਗਦੇ ਨੇ, ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਨੇ, ਤਾਂ ਉਸ ਤੋਂ ਬਾਅਦ ਉਸ ਤੇ ਵੀ ਜਿਹੜੀ ਕੈਬਨਿਟ ਦੇ ਵਿੱਚੋਂ ਛੁੱਟੀ ਹੁੰਦੀ ਹੈ।
ਜੀ
ਤਾਂ ਅਜਿਹੇ ਦੇ ਵਿੱਚ MLA, MPs ਤੇ ਕੈਬਨਿਟ ਮੰਤਰੀਆਂ ਤੇ ਅਸੀਂ ਕਿਸ ਤਰ੍ਹਾਂ ਯਕੀਨ ਕਰ ਸਕਦੇ ਹਾਂ ਜੀ?
ਜੀ ਜੀ ਬਿਲਕੁਲ ਬਿਲਕੁਲ। ਜੇ ਤਾਂ ਤੁਸੀਂ ਗੱਲ ਕੀਤੀ ਕਿ ਫੀਡਬੈਕ ਦੀ, ਹਨਾ, ਜੇ ਆਪਾਂ ਕਹੀਏ ਕਿ ਡੀਸੀ ਤੇ ਐਸਐਚਓ ਨੂੰ, ਐਸਐਸਪੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਊਗਾ ਤੇ ਇਹਨਾਂ ਦੇ ਫੀਡਬੈਕ ਜਿੱਦਾਂ ਆਮ ਲੋਕਾਂ ਤੋਂ ਲਈ ਜਾਊਗੀ ਜਾਂ ਐਮਐਲਏ ਤੇ ਮੰਤਰੀਆਂ ਦੇ ਉੱਪਰ, ਪਰ ਇਹਨਾਂ ਦੇ ਖੁਦ ਕਈ ਮੰਤਰੀ ਨੇ ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦਾ ਕੇਸ ਚੱਲਦਾ ਪਿਆ, ਫਿਰ ਉਹਨਾਂ ਦੇ ਫੀਡਬੈਕ ਕਿੱਥੋਂ ਲਈ ਜਾਊਗੀ?
ਦੇਖੋ, ਮੈਂ ਸਵਾਲ ਤਾਂ ਹਾਸੋਹੀਣੀ ਤਾਂ ਗੱਲ ਉਹੀ ਹੈ ਨਾ, ਇੱਕ ਪਾਸੇ ਵਧੀਆ ਗੱਲ ਵੀ ਹੈ, ਦੂਜੇ ਪਾਸੇ ਹਾਸੋਹੀਣੀ ਵੀ ਹੈ।
ਜੀ ਜੀ
ਮੈਂ ਵਿਜੇ ਸਿੰਗਲਾ ਦੀ ਤੁਹਾਨੂੰ ਐਗਜ਼ਾਮਪਲ ਦੇਵਾਂਗਾ। ਉਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਨੇ ਵੀਡੀਓ ਜਾਰੀ ਕਰਕੇ ਕਿਹਾ ਸੀ ਕਿ ਮੇਰੇ ਤੋਂ ਇੱਕ WhatsApp ਤੇ ਆਡੀਓ ਆਈ ਹੈ, ਪਤਾ ਹੈ WhatsApp ਤੇ ਮੈਂ ਗੱਲਬਾਤ ਵੀ ਕੀਤੀ ਹੈ ਵਿਜੇ ਸਿੰਗਲਾ ਦੇ ਨਾਲ, ਤਾਂ ਉਹਨਾਂ ਨੂੰ ਦੱਸਿਆ ਕਿ ਤੁਸੀਂ 1% ਮੰਗ ਰਹੇ ਹੋ, ਪਤਾ ਨਹੀਂ ਕਿਸੇ ਅਫਸਰ ਤੋਂ ਮੰਗ ਰਹੇ ਸੀਗੇ, ਪਤਾ ਨਹੀਂ ਕਿਸੇ ਠੇਕੇਦਾਰ ਤੋਂ ਮੰਗ ਰਹੇ ਸੀ ਟੈਂਡਰ ਬਦਲੇ।
ਜੀ ਹੂੰ ਅੱਛਾ ਜੀ।
ਤਾਂ ਕਹਿੰਦੇ ਮੈਂ ਆਪ ਆਵਾਜ਼ ਸੁਣੀ ਹੈ, ਤੇ ਵਿਜੇ ਸਿੰਗਲਾ ਨੇ ਉਹਨੂੰ ਅਸੈਪਟ ਵੀ ਕੀਤਾ, ਸਰ ਮੇਰੇ ਤੋਂ ਗਲਤੀ ਹੋ ਗਈ, ਸੌਰੀ ਅਸੈਪਟ ਕੀਤੀ, ਮੈਨੂੰ ਮਾਫ ਕਰ ਦਿੱਤਾ ਜਾਵੇ।
ਹੂੰ ਹੂੰ
ਤਾਂ ਉਸ ਵਕਤ ਨਵੀਂ ਨਵੀਂ ਸਰਕਾਰ ਬਣੀ ਸੀ ਭਾਈ, ਮੁੱਖ ਮੰਤਰੀ ਸਾਹਿਬ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਤੁਰੰਤ ਕੈਬਨਿਟ ਚੋਂ ਬਾਹਰ ਕੱਢ ਕੇ ਉਹ ਵਿਜੇ ਸਿੰਗਲਾ ਨੂੰ ਜਿਹੜਾ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ ਤੇ ਮੈਨੂੰ ਲੱਗਦਾ 2, 3, 4 ਮਹੀਨੇ ਤੱਕ ਉਹਨਾਂ ਦੀ ਜ਼ਮਾਨਤ ਹੁੰਦੀ ਹੈ।
ਅੱਛਾ ਜੀ। ਜੀ ਜੀ
ਪਰ ਉਹ ਕੇਸ ਤਾਂ ਫੇਰ ਨਹੀਂ ਕੁਝ ਬਣਿਆ। ਵਿਜੇ ਸਿੰਗਲਾ ਤਾਂ ਫਿਰ ਘੁੰਮਦੇ ਫਿਰਦੇ ਨੇ।
ਜੀ ਹੂੰ
ਕੀ ਉਹ ਵਿਧਾਇਕ ਦਲ ਦੀਆਂ ਮੀਟਿੰਗਾਂ ਦੇ ਵਿੱਚ ਨਹੀਂ ਸ਼ਾਮਲ ਹੁੰਦੇ?
ਬਿਲਕੁਲ।
ਦਿੱਲੀ ਦੇ ਵਿੱਚ ਜਾ ਕੇ ਹੁਣ ਉਹ ਚੋਣ ਪ੍ਰਚਾਰ ਕਰ ਰਹੇ ਸੀਗੇ, ਇਮਾਨਦਾਰੀ ਦਾ, ਇਨਕਲਾਬ ਦਾ ਉਹ ਡੰਕਾ ਵਜਾ ਰਹੇ ਸੀਗੇ।
ਜੀ
ਕਿਤੇ ਨਾ ਕਿਤੇ ਤਾਂ ਫਿਰ ਫੋਕੀਆਂ ਗੱਲਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ। ਜੇ ਤੁਹਾਡੇ ਕੋਲ ਵਾਕਈ ਸਬੂਤ ਸੀ, ਤੁਹਾਡੇ ਤੋਂ ਆਡੀਓ ਸੀ, ਤੁਸੀਂ ਅਦਾਲਤ ਦੇ ਵਿੱਚ ਕਿਉਂ ਨਹੀਂ ਲਾਈ?
ਬਿਲਕੁਲ ਬਿਲਕੁਲ।
ਕਿੱਦਾਂ ਉਸ ਨੂੰ ਜ਼ਮਾਨਤ ਮਿਲ ਗਈ? ਕਿੱਦਾਂ ਉਹਨੂੰ ਅਜੇ ਤੱਕ ਸਜ਼ਾ ਕਿਉਂ ਨਹੀਂ ਹੋਈ? ਕਿਉਂਕਿ 2-2.5 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ।
ਜੀ
ਉਸ ਤੋਂ ਬਾਅਦ ਇਹਨਾਂ ਦਾ ਜਿਹੜਾ MLA ਮੈਂ ਦੱਸਿਆ 5 ਲੱਖ ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਸੀਗਾ, ਕੋਟ ਫੱਤਾ ਅਮਿਤ ਰਤਨ, ਕੁਛ ਇੱਦਾਂ ਦਾ ਨਾਮ ਸੀਗਾ, ਮਾਫੀ ਚਾਹੁੰਦਾ ਮੈਨੂੰ ਪ੍ਰੋਪਰ ਨਾਮ ਨਹੀਂ ਪਤਾ।
ਹੂੰ ਹਾਂਜੀ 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 ਜੀ ਹੂੰ
ਉਹ ਕੀ ਗੱਲ, ਉਹਨੂੰ ਕਿਉਂ ਨਹੀਂ DISMISS ਕੀਤਾ?
ਬਿਲਕੁਲ।
ਵਿਜੇ ਸਿੰਗਲਾ ਨੂੰ ਕਿਉਂ ਨਹੀਂ DISMISS ਕੀਤਾ?
ਜੀ
ਇਹ ਪੁਲਿਸ ਅਫਸਰ ਜਿਹੜੇ DISMISS ਕਰਤੇ, ਮੈਂ ਇਸ ਤੇ ਕਿੰਤੂ ਪਰੰਤੂ ਨਹੀਂ ਕਰ ਰਿਹਾ।
ਜੀ
ਬਹੁਤ ਸਾਰੇ ਲੋਕ ਕਹਿੰਦੇ ਹੋਣਗੇ ਕਿ ਆਮ ਆਦਮੀ ਪਾਰਟੀ ਤੇ ਤਵਾ ਲਾਉਂਦਾ, ਪਰ ਮਾਫੀ ਚਾਹੁੰਦਾ ਆ ਪਬਲਿਕ ਤੋਂ ਵੀ, ਕਿਉਂਕਿ ਕੁਝ ਕੁ ਪਰਸੈਂਟ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਸੱਚਾਈ ਸੁਣਨਾ ਪਸੰਦ ਨਹੀਂ ਕਰਦੇ।
ਜੀ ਜੀ
ਉਹ ਕਿਹੜੇ ਹੁੰਦੇ ਨੇ? ਜਿਹੜੇ ਇਹਨਾਂ ਪਾਰਟੀਆਂ ਦੇ ਜਿਹੜੇ ਉਹ ਹਮਦਰਦ ਹੁੰਦੇ ਨੇ, ਇਹਨਾਂ ਪਾਰਟੀਆਂ ਦੇ ਜਿਹੜੇ ਉਹ ਸਮਰਥਕ ਹੁੰਦੇ ਨੇ।
ਜੀ
ਕੋਈ ਇੱਕ ਪਾਰਟੀ ਨਹੀਂ, ਹਰ ਇੱਕ ਰਾਜਨੀਤਿਕ ਪਾਰਟੀ।
ਜੀ
ਵਿਜੇ ਸਿੰਗਲਾ ਨੂੰ ਕਿਉਂ ਨਹੀਂ ਤੁਸੀਂ ਆਪਣੇ ਪਾਰਟੀ ਦੇ ਵਿੱਚੋਂ DISMISS ਕੀਤਾ? ਕਿਉਂ ਨਹੀਂ ਉਸ ਨੂੰ MLA ਅਹੁਦੇ ਤੋਂ DISMISS ਕੀਤਾ?
ਜੀ
ਉਹ ਜਿਹੜਾ ਵਿਧਾਇਕ ਫੜ ਹੋਇਆ ਸੀਗਾ, ਉਸ ਨੂੰ ਤੁਸੀਂ ਕਿਉਂ ਨਹੀਂ DISMISS ਕੀਤਾ? ਫੌਜਾ ਸਿੰਘ ਸਰਾਰੀ ਤੇ ਦੋਸ਼ ਲੱਗੇ ਸੀ, ਉਸ ਤੋਂ ਬਾਅਦ ਉਸ ਦਾ ਅਸਤੀਫਾ ਲੈ ਲਿਆ ਗਿਆ ਸੀ, ਉਸ ਨੂੰ ਤੁਸੀਂ ਕਿਉਂ ਨਹੀਂ DISMISS ਕੀਤਾ?
ਜੀ
ਹੋਰ ਅਨੇਕਾਂ ਵਿਧਾਇਕਾਂ ਤੋਂ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਦੋਸ਼ ਜਿਹੜੇ ਲੱਗਦੇ ਰਹਿੰਦੇ ਨੇ, ਇਨਕੁਆਇਰੀਆਂ ਕਰਾ ਕੇ ਕਿਉਂ ਨਹੀਂ DISMISS ਕਰਦੇ?
ਜੀ ਜੀ ਬਿਲਕੁਲ
ਮਤਲਬ ਕਿ ਇੱਕ ਗੁਰਪ੍ਰੀਤ ਘੁੱਗੀ ਹਾਸਾ ਕਲਾਕਾਰ ਨੇ, ਉਹਨਾਂ ਦਾ ਬਹੁਤ ਇੱਕ ਪ੍ਰਸਿੱਧ ਡਾਇਲੋਗ ਆ ਕਿ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੋਮੀ।
ਜੀ,
ਸੋ ਇਸ ਤਰ੍ਹਾਂ ਦਾ ਹਿਸਾਬ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੀ।
ਬਿਲਕੁਲ।
ਫਿਰ
ਚੇਤੇ, ਤੁਹਾਨੂੰ ਐ ਨਹੀਂ ਲੱਗਦਾ ਕਿਤੇ ਕਿ ਪੰਜਾਬ ਪੁਲਿਸ ਵਿਚਾਰੀ ਗੱਭੇ ਫਸੀ ਹੋਈ ਆ? ਜੇ ਤਾਂ ਉਹ ਕੰਮ ਕਰਦੀ ਆ, ਫਿਰ ਉੱਪਰੋਂ ਪ੍ਰੈਸ਼ਰ ਆ ਜਾਂਦਾ ਕਿ ਨਹੀਂ ਨਹੀਂ, ਇਹ ਚੀਜ਼ ਨੂੰ ਬੰਦ ਕਰੋ, ਤੁਸੀਂ ਇਦਾਂ ਦਾ ਐਕਸ਼ਨ ਨਾ ਲਓ। ਜੇ ਉਹ ਨਹੀਂ ਕਰਦੀ, ਫਿਰ ਆਮ ਲੋਕ ਉਹਨਾਂ ਮੂਹਰੇ ਹੋ ਜਾਂਦੇ ਨੇ, ਭਈ ਤੁਸੀਂ ਸਾਡੀ ਸੁਣਦੇ ਕਾਹਤੋਂ ਨਹੀਂ?
ਦੇਖੋ, ਪੁਲਿਸ ਪ੍ਰਸ਼ਾਸਨ ਕਦੋਂ ਵਿਵਾਦਾਂ ਦੇ ਵਿੱਚ ਘਿਰਿਆ, ਜਾਂ ਆਪਾਂ ਕਹਿ ਦਈਏ ਪੰਜਾਬੀ ਦੇ ਵਿੱਚ ਮੈਂ ਲਫ਼ਜ਼ ਵਰਤਾਂ, ਮੇਰੇ ਵਰਤਣਾ ਤਾਂ ਵੈਸੇ ਨਹੀਂ ਚਾਹੀਦਾ, ਕਿ ਜਿੱਦਾਂ ਪੰਜਾਬੀ ਦੇ ਵਿੱਚ ਆਮ ਤੌਰ ਤੇ ਕਹਿ ਦਿੰਦੇ ਕਿ ਕਿਸੇ ਵੀ ਮਹਿਕਮੇ ਦਾ ਭੱਠਾ ਬਹਿ ਗਿਆ।
ਜੀ। ਹੂੰ। ਬਿਲਕੁਲ
ਉਹ ਕਦੋਂ ਤੋਂ ਆ? ਜਦੋਂ ਸਿਆਸਤਦਾਨਾਂ ਦੀ ਜਾਂ ਪੋਲਿਟਿਕਸ ਦੀ ਪੁਲਿਸ ਦੇ ਵਿੱਚ ਐਂਟਰੀ ਹੋ ਜਾਂਦੀ ਆ।
ਜੀ। ਜੀ।
ਕਿਸੇ ਨਾਲ ਧੱਕਾ ਵੀ ਹੋਇਆ ਹੋਵੇ, ਸ਼ਰੇਆਮ ਵੀਡੀਓਜ਼ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ।
ਪਰ ਚੇਤਨ ਜੀ, ਮੈਂ ਤੁਹਾਡੀ ਗੱਲ ਕੱਟਦਾ, ਕੱਲਾ ਪੁਲਿਸ ਅਫਸਰਾਂ ਨੂੰ ਕਾਹਤੋਂ ਇਹ ਕਿ ਉਹ ਤੇ ਨਿਸ਼ਾਨੇ ਤੇ ਰੱਖਿਆ ਜਾਂਦਾ?
ਆ ਹੁਣ ਮੈਂ ਉਹੀ ਗੱਲ ਕਰ ਰਿਹਾ ਨਾ ਜਿਹੜਾ ਮੈਂ ਗੁਰਪ੍ਰੀਤ ਘੁੱਗੀ ਹੋਣਾ ਦੀ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਕਿ ਆਪ ਅਸੀਂ ਦੁੱਧ ਧੋਤੇ ਆ, ਲੋਕਾਂ ਦੀ ਨਿਗਾਹ ਦੇ ਵਿੱਚ ਚੰਗੇ ਬਣਨ ਨੂੰ ਦੂਜਿਆਂ ਨੂੰ ਸਸਪੈਂਡ ਕਰ ਦਿਓ।
ਕੱਲੇ ਇਹੀ ਥੋੜੀ ਭ੍ਰਿਸ਼ਟਾਚਾਰ ਕਰਦੇ ਨੇ। ਜੀ ਬਿਲਕੁਲ। ਜੀ। ਬਿਲਕੁਲ ਜੀ।
ਇਹ ਇਦਾਂ ਥੋੜੀ ਹੁੰਦਾ ਜੀ। ਜੇਕਰ ਤੁਸੀਂ ਸੱਚਮੁੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਚਾਹੁੰਦੇ ਹੋ, ਮੈਂ ਤਾਂ ਕਹਿੰਦਾ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ, ਔਨ ਰਿਕਾਰਡ ਕਹਿੰਦਾ ਕਿ ਤੁਸੀਂ ਕਰੋ, ਵਿਜੇ ਸਿੰਗਲਾ ਨੂੰ DISMISS ਕਿਉਂ ਨਹੀਂ ਕੀਤਾ? 2.5 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ।
ਜੀ।
ਤੁਸੀਂ ਕਰੋ ਉਸ MLA ਨੂੰ ਜਿਹੜਾ 5 ਲੱਖ ਦੀ ਰਿਸ਼ਵਤ ਲੈਂਦਾ ਫੜ ਹੋਇਆ ਸੀ, ਤੁਸੀਂ ਉਹਨੂੰ ਕਿਉਂ ਨਹੀਂ DISMISS ਕੀਤਾ?
ਜੀ।
ਹੋਰ ਤੇ ਜਿਹੜੇ ਮੰਤਰੀ ਤੇ ਵਿਵਾਦਿਤ ਮੰਤਰੀ ਵਿਵਾਦਾਂ ਦੇ ਵਿੱਚ ਆਏ ਸੀ ਭ੍ਰਿਸ਼ਟਾਚਾਰ ਨੂੰ ਲੈ ਕੇ, ਕਿਉਂ ਨਹੀਂ ਤੁਸੀਂ ਉਸ ਨੂੰ ਤੁਸੀਂ DISMISS ਕੀਤਾ?
ਹੂੰ। ਹੂੰ।
ਤੁਸੀਂ ਇੱਕ ਬੀਤੇ ਕਿ ਦਿਨੀ ਇੱਕ ਡੀਸੀ ਸਾਹਿਬ ਨੂੰ ਵੀ, ਡੀਸੀ ਡਿਪਟੀ ਕਮਿਸ਼ਨਰ ਨੂੰ ਵੀ, ਸ਼ਾਇਦ ਸ੍ਰੀ ਮੁਕਤਸਰ ਸਾਹਿਬ ਦੇ ਡੀਸੀ ਨੂੰ ਜਿਹੜਾ ਸਸਪੈਂਡ ਕੀਤਾ ਭ੍ਰਿਸ਼ਟਾਚਾਰ ਦੇ ਦੋਸ਼ਾਂ ਤੇ ਚੱਲਦੇ ਆ।
ਹੂੰ ਹੂੰ ਹੂੰ।
ਮਤਲਬ ਕਿ ਇਹ ਕਾਰਵਾਈਆਂ ਸਿਰਫ ਦੂਜਿਆਂ ਲਈ ਨੇ, ਪੁਲਿਸ ਅਫਸਰਾਂ ਲਈ ਜਾਂ ਹੋਰ ਮੁਲਾਜ਼ਮਾਂ ਲਈ, ਆਪਣਿਆਂ ਲਈ ਨਹੀਂ ਨੇ ਇਹ।
ਬਿਲਕੁਲ।
ਤਾਂ ਉਸੇ ਗੱਲ ਨੂੰ ਲੈ ਕੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ ਭਗਵੰਤ ਮਾਨ ਦੇ ਇਸ ਫੈਸਲੇ ਤੇ ਕਿ ਤੁਸੀਂ ਕਹਿੰਦੇ ਹੋ ਇਲਾਕੇ ਦਾ ਡੀਸੀ ਜ਼ਿੰਮੇਵਾਰ ਹੋਏਗਾ, ਐਸਐਸਪੀ ਜ਼ਿੰਮੇਵਾਰ ਹੋਏਗਾ, ਐਸਐਚਓ ਜ਼ਿੰਮੇਵਾਰ ਹੋਏਗਾ, ਤੇ ਫੀਡਬੈਕ ਦੇਣਗੇ ਤੁਹਾਡੇ ਐਮਐਲਏ ਐਮਪੀ ਕਿ ਉਹ ਦੁੱਧ ਧੋਤੇ ਨੇ।
ਮੈਂ ਭਗਵੰਤ ਮਾਨ ਜੀ। ਜੀ। ਬਿਲਕੁਲ। ਬਿਲਕੁਲ ਜੀ।
ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਤੁਸੀਂ ਦੂਜਿਆਂ ਵੱਲ ਉਹ ਕਰਿਓ ਉਂਗਲ, ਹੈ ਨਾ?
ਸੋਟਾ ਮਾਰੋ, ਬਿਲਕੁਲ ਜੀ।
ਇਹ ਇਸੇ ਗੱਲ ਤੇ ਆਮ ਲੋਕ ਇਹਨਾਂ ਨੂੰ ਫਿਰ ਘੇਰ ਰਹੇ ਨੇ ਜੀ।
ਜੀ ਜੀ। ਇਹ ਤਾਂ ਚਲੋ ਹੋ ਗਈ ਸਰਕਾਰ ਦੀ ਗੱਲ, ਪਰ ਚੇਤਨ ਜੀ, ਮੈਂ ਨਾ ਤੁਹਾਡੀਆਂ ਆਏ ਦਿਨ ਵੀਡੀਓਜ਼ ਦੇਖਦਾ ਰਹਿਣਾ ਭ੍ਰਿਸ਼ਟਾਚਾਰ ਨੂੰ ਲੈ ਕੇ। ਤੁਸੀਂ ਇੱਕ ਵੀਡੀਓ ਹੋਰ ਕੀਤੀ ਸੀ ਕਿ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਇੱਕ ਪਾਰਕ ਬਣੀ ਹੈ, ਸ਼ਾਇਦ ਈਕੋ ਪਾਰਕ ਨਾਂ ਹੈ ਉਹਦਾ, ਈਕੋ ਪਾਰਕ ਹਨਾ, ਧੋਬੀ ਘਾਟ ਵਾਲੀ, 72 ਲੱਖ ਰੁਪਈਆ ਲੱਗਾ, ਪਰ ਮੈਨੂੰ ਤਾਂ ਲੱਗਦਾ ਉੱਥੇ 72,000 ਵੀ ਨਹੀਂ ਲੱਗਾ।
ਈਕੋ ਪਾਰਕ ਧੋਬੀ ਘਾਟ।
ਕੀ ਕੀ ਗੱਲ, ਇੱਥੇ ਭ੍ਰਿਸ਼ਟਾਚਾਰ ਨਹੀਂ ਹੋਈ ਹੈਗੀ? ਮੈਨੂੰ ਤਾਂ ਕੁਝ ਲੱਗਦਾ ਨਹੀਂ 72 ਲੱਖ ਵਾਲਾ ਉੱਥੇ ਤਾਂ ਕੁਝ।
ਦੇਖੋ, ਮੈਂ 4 ਕੁ ਦਿਨ ਪਹਿਲਾਂ ਸ਼ਾਇਦ ਉੱਥੇ ਲਾਈਵ ਕੀਤਾ, 4-5 ਦਿਨ ਪਹਿਲਾਂ, ਤੇ ਉੱਥੇ ਮੈਂ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀਗੀ, ਉਹ 72 ਲੱਖ ਰੁਪਏ ਦੀ, ਮੈਂ ਪਹਿਲਾਂ ਇੱਕ ਵਾਰ ਮੁੜ ਤੋਂ ਸਾਰਿਆਂ ਨੂੰ ਜਾਣਕਾਰੀ ਦੇ ਦਿਆਂ, 72 ਲੱਖ ਰੁਪਏ ਪ੍ਰੀਤ ਜੀ, ਇਹ ਸਰਕਾਰੀ ਅੰਕੜੇ ਕਹਿੰਦੇ ਨੇ ਕਿ ਅਸੀਂ 71 ਤੋਂ 72 ਲੱਖ ਰੁਪਈਆ ਲਾਇਆ, ਜਿਸ ਵਿੱਚੋਂ ਇੱਕ ਵਨ ਚੇਤਨਾ ਪਾਰਕ ਹੈ, ਉਸ ਦੇ ਵਿੱਚ 25 ਲੱਖ ਰੁਪਏ ਦਾ ਕਹਿੰਦੇ ਕੋਈ ਡਿਜੀਟਲ ਪ੍ਰੋਜੈਕਟ ਆਪਾਂ ਉੱਥੇ ਸਥਾਪਿਤ ਕੀਤਾ।
ਹਾਂ, ਲਾਈਵ ਕੀਤਾ ਸੀ ਜੀ। ਅੱਛਾ ਜੀ।
ਹਾਲਾਂਕਿ ਉਹ ਪ੍ਰੋਜੈਕਟ ਪਹਿਲਾਂ ਵੀ ਉੱਥੇ ਚੱਲ ਰਿਹਾ ਸੀ। ਮੈਂ ਕਹਿੰਦਾ 72 ਦੇ ਵਿੱਚੋਂ 25 ਲੱਖ ਵੀ ਕੱਢ ਦੋ ਤਾਂ ਵੀ 45-46 ਲੱਖ ਰੁਪਈਆ ਬਚਦਾ।
ਬਚਦਾ ਆ।
ਉੱਥੇ ਕੋਈ ਅਫਸਰ ਜਾ ਕੇ ਕਹਿ ਦੇਵੇ ਕਿ ਮੈਂ ਕਹਿੰਦਾ 45 ਲੱਖ 46 ਲੱਖ ਦਾ ਉੱਥੇ 10% ਜਾਂ 20% ਵੀ ਉੱਥੇ ਲੱਗਾ ਹੋਇਆ, ਕਾਹਦੇ ਤੇ ਲਾਤਾ?
ਹੂੰ ਹੂੰ
ਉਹ ਸਫਾਈ ਕਰਾਤੀ ਤੁਸੀਂ 45 ਲੱਖ ਦੀ, ਜਾਂ ਏਡੇ ਏਡੇ ਜਿਹੜੇ ਉਹ ਪੱਥਰ ਲਾਏ ਵਾ, ਉਹ ਸਾਡੇ ਲਾਈਵ ਤੋਂ ਬਾਅਦ ਖਬਰ ਤੋਂ ਬਾਅਦ ਰੰਗ ਕੀਤਾ ਉਹਨਾਂ ਪੱਥਰਾਂ ਨੂੰ, ਤਾਂ ਕੀ ਉਹ ਰੰਗ ਤੇ 45 ਲੱਖ ਰੁਪਈਆ ਲਾਤਾ?
ਜੀ। ਅੱਛਾ ਜੀ। ਜੀ।
ਉਹ ਜਿਹੜੇ ਕਿ ਉਹ ਐਂਟਰੀ ਚਰਖੜੀ ਗੇਟ ਕਹਿੰਦੇ ਹੁੰਦੇ ਉਹਨਾਂ ਨੂੰ, ਇੱਕ ਥਾਂ ਤੋਂ ਉਹ ਟੁੱਟਿਆ, ਉਹ ਚੱਕ ਕੇ ਇੱਕ ਸਾਈਡ ਨੂੰ ਉਹ ਪਿਆ ਹੋਇਆ।
ਹਾਂਜੀ ਹਾਂਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਉਹ ਲਾਈਆਂ ਸੀ, ਸੋਲਰ ਲਾਈਟਾਂ ਲਾਈਆਂ ਸੀ, ਉਹ ਇਹਨਾਂ ਦੀ ਜਗਤੀਆਂ ਨੇ ਕੁੰਡੀਆਂ ਪਾ ਪਾ ਉਹ ਚਲਾਉਂਦੇ ਸੀਗੇ।
ਅੱਛਾ ਜੀ। ਹੂੰ। ਜੀ ਜੀ।
ਉੱਥੇ ਕਦੀ ਸਫਾਈ ਦਾ ਨਾਮੋ ਨਿਸ਼ਾਨ ਨਹੀਂ ਆ। ਮੈਂ ਕਿਹਾ ਕਹਿੰਦਾ ਉੱਥੇ ਅੰਕੜੇ ਜਾਰੀ ਕਰਨ ਅੱਜ ਤੱਕ ਕਿੰਨੇ ਬੰਦੇ ਉਸ ਪਾਰਕ ਦਾ ਹਿੱਸਾ ਬਣਨ ਗਏ ਨੇ, ਕਿੰਨੇ ਕੁ ਬੰਦੇ ਉੱਥੇ ਸੈਰ ਕਰਨ ਲਈ ਗਏ ਨੇ।
ਜੀ।
ਬੰਦੇ ਛੱਡੋ, ਮੈਂ ਕਹਿੰਦਾ ਜਿਹੜੇ ਉੱਥੇ ਜਦੋਂ ਓਪਨਿੰਗ ਹੁੰਦੀ ਆ ਉੱਥੇ ਦੋ ਦੋ ਕੈਬਨਿਟ ਮਿਨਿਸਟਰ ਮੌਜੂਦ ਹੁੰਦੇ ਨੇ, ਜਿਹੜੇ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਤਤਕਾਲੀ ਮੰਤਰੀ ਬ੍ਰਹਮਸ਼ੰਕਰ ਚਿੰਪਾ ਉੱਥੇ ਮੌਜੂਦ ਹੁੰਦੇ ਨੇ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਜੰਗਲਾਤ ਮੰਤਰੀ ਕਟਾਰੂ ਚੱਕ ਸਾਹਿਬ ਉੱਥੇ ਉਹ ਪਹੁੰਚਦੇ ਨੇ, ਤੇ ਅੱਜ ਤੱਕ ਉਹ ਤਾਂ ਕਦੀ ਆਏ ਨਹੀਂ ਦੁਬਾਰਾ ਦੇਖਣ।
ਹੂੰ।
ਚਲੋ ਉਹ ਤਾਂ ਕਿਸੇ ਹੋਰ ਹਲਕੇ ਦੇ ਨੇ ਜੰਗਲਾਤ ਮੰਤਰੀ, ਜਿਹੜਾ ਲੋਕਲ ਮੰਤਰੀ ਸੀ ਉਹ ਕਿੱਥੇ ਸੀ?
ਅੱਛਾ ਜੀ।
MLA ਜਿਹੜੇ ਹੁਣ ਰਹਿ ਗਏ ਆ, ਅੱਜ ਤੱਕ ਉਹ ਕਿਉਂ ਨਹੀਂ ਗਏ ਉੱਥੇ?
ਹੂੰ। ਜੀ।
ਬੀਜੇਪੀ ਵਾਲੇ ਕਹਿੰਦੇ ਆ, ਕਾਂਗਰਸ ਵਾਲੇ ਕਹਿੰਦੇ ਇਸ ਦੀ ਜਿਹੜੀ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ।
ਹੂੰ।
ਇਹ ਤਾਂ ਕਹਿੰਦੇ ਕੋਈ ਇੱਥੇ ਅੰਨਾ ਬੋਲਾ ਬੰਦਾ ਲਿਆ ਕੇ ਖੜਾ ਕਰ ਦੋ, ਉਹ ਵੀ ਕਹੇਗਾ ਕਿ ਇੱਥੇ ਤਾਂ ਭ੍ਰਿਸ਼ਟਾਚਾਰ ਹੋਇਆ ਜੀ।
ਅੱਛਾ ਜੀ।
ਫਿਰ ਦਮਗੱਜੇ ਦੂਜਿਆਂ ਲਈ ਹੈ ਜੀ, ਦੂਜਿਆਂ ਲਈ ਉਹ ਹੁਕਮ ਦੇਣੇ, ਦੂਜਿਆਂ ਦੇ ਮੋਢਿਆਂ ਤੇ ਰੱਖ ਕੇ ਚਲਾਣੀਆਂ, ਉਹ ਬਹੁਤ ਸੌਖੀਆਂ ਗੱਲਾਂ ਹੁੰਦੀਆਂ ਨੇ।
ਜੀ। ਹੂੰ। ਜੀ।
ਗੱਲ ਤਾਂ ਤਾਂ ਹੈ ਨਾ ਤੜ ਵਾਲੀ, ਜਾਂ ਤੁਸੀਂ ਸਹੀ ਮਾਇਨਿਆਂ ਦੇ ਵਿੱਚ ਕਾਰਗੁਜ਼ਾਰੀ ਕਰਦੇ ਹੋ, ਕਰਾਓ ਇਨਕੁਆਰੀਆਂ।
ਜੀ। ਜੀ।
ਤੁਹਾਡੇ ਮੰਤਰੀ, ਤੁਹਾਡੇ ਵਿਧਾਇਕ, ਜਾਂ ਜਦੋਂ ਪ੍ਰਸ਼ਾਸਨ ਉੱਥੇ ਉਦਘਾਟਨ ਕਰਨ ਪਹੁੰਚਦਾ ਤਾਂ ਕਿਸੇ ਦੀ ਜ਼ੁਬਾਨ ਨਹੀਂ ਖੁੱਲੀ ਉਦੋਂ ਕਿ ਭਾਈ ਕੀ ਸੋਚ ਕੇ ਬਣਾਇਆ।
ਹੂੰ
ਕਹਿੰਦੇ ਸੀ ਕੁਦਰਤ ਦੇ ਨਜ਼ਦੀਕ ਲਿਜਾਣ ਦੀ ਕੋਸ਼ਿਸ਼ ਕੀਤੀ ਆ ਹੁਸ਼ਿਆਰਪੁਰ ਦੇ ਲੋਕਾਂ ਨੂੰ।
ਹੂੰ। ਅੱਛਾ ਜੀ।
ਕੁਦਰਤ ਦੇ ਨਜ਼ਦੀਕ ਨਹੀਂ, ਬਿਮਾਰੀਆਂ ਦੇ ਨਜ਼ਦੀਕ, ਸੱਪਾਂ ਨਿਓਲਿਆਂ ਦੇ ਨਜ਼ਦੀਕ ਉਹ ਲਿਜਾਣ ਦੀ ਇੱਕ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜਾਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਜੀ।
ਅੱਛਾ ਜੀ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਦਮਗੱਜੇ ਮਾਰਦੇ ਨੇ। ਆਖਰ ਦੇ ਵਿੱਚ ਇਹੀ ਕਹਿਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਵਧੀਆ ਗੱਲ ਹੈ ਤੁਸੀਂ ਭ੍ਰਿਸ਼ਟਾਚਾਰ ਨੂੰ ਲੈ ਕੇ ਲਗਾਤਾਰ ਸਖਤਾਈ ਵਰਤ ਰਹੇ ਹੋ, ਪਰ ਤੁਹਾਡੇ ਜਿਹੜੇ ਆਪਣੇ ਨੁਮਾਇੰਦੇ ਨੇ ਉਹਨਾਂ ਤੇ ਵੀ ਤੁਸੀਂ ਇੱਕ ਵਾਰੀ ਪੰਛੀ ਝਾਤ ਆ ਜਿਹੜੀ ਜ਼ਰੂਰ ਮਾਰੋ।
ਹੂੰ। ਜੀ।
ਲੱਗਦਾ ਕਿ ਤੁਹਾਨੂੰ ਫਿਰ 5-7 ਜਿਹੜੇ ਇੱਥੇ ਵੀ ਉਹ ਇਸ ਤਰ੍ਹਾਂ ਦੇ ਬੰਦੇ ਮਿਲ ਜਾਣਗੇ ਜਿਹੜੇ ਤੁਹਾਨੂੰ DISMISS ਕਰਨੇ ਚਾਹੀਦੇ ਨੇ।
ਜੀ।
2-4 ਤਾਂ ਅਸੀਂ ਉਂਗਲਾਂ ਤੇ ਗਿਣਾ ਦਿੱਤੇ ਨੇ ਜੀ।
<laughs> ਅੱਛਾ ਜੀ।
ਜੀ,
ਠੀਕ, ਓਕੇ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਜੀ।
ਸੋ ਦੋਸਤੋ, ਅਸੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਬਹੁਤ ਜਲਦ ਹਾਜ਼ਰ ਹੋਵਾਂਗੇ। ਕਿਸੇ ਨਵੇਂ ਮੁੱਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਅਗਰ ਤੁਹਾਨੂੰ ਵੀ ਲੱਗਦਾ ਕਿ ਅਸੀਂ ਕਿਸੇ ਮੁੱਦੇ ਉੱਪਰ ਗੱਲਬਾਤ ਕਰੀਏ, ਤੁਸੀਂ ਸਾਨੂੰ WhatsApp ਤੇ, Instagram, Facebook ਤੇ ਮੈਸੇਜ ਕਰਕੇ ਜਾਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਸਾਡਾ ਵਾਅਦਾ ਹੈ ਅਸੀਂ ਉਸ ਮੁੱਦੇ ਨੂੰ ਜ਼ਰੂਰ ਬਹਿ ਕੇ ਡਿਸਕਸ ਕਰਾਂਗੇ। ਉਦੋਂ ਤੱਕ ਲਈ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।